ਮੈਂ ਬਗੀਚਾ ਸਿੰਘ, ਸਰਪੰਚ ਚਾਂਦੀਵਾਲਾ।
ਹਾਂਜੀ।
ਆ ਪਿੱਛੇ ਜੇ ਹੁਣ ਪੰਚਾਇਤਾਂ ਭੰਗ ਹੋਈਆਂ 29 ਤਰੀਕ ਨੂੰ ਜੀ, 29 ਫਰਵਰੀ ਨੂੰ।
ਹੂੰ ਹੂੰ। ਹਾਂਜੀ।
ਇਸ ਤੋਂ ਪਹਿਲਾਂ ਵੀ ਮਸਟੋਲ ਇਹਨਾਂ ਨੇ ਕਈ ਜਾਲੀ ਕਢਾਏ ਜੀ। ਆਹ ਵੇਖੋ ਜੀ।
ਮਸਟੋਲ ਕਿੰਨੇ ਨਿਕਲੇ ਨੇ, ਕਿਵੇਂ ਨਿਕਲੇ ਨੇ?
ਮਸਟੋਲ ਕਾਫੀ ਕਢਾਏ ਜੀ ਇਹਨਾਂ ਨੇ ਬਿਨਾਂ ਮੋਹਰਾਂ ਤੋਂ ਜੀ, ਮਿਲੀ ਭੁਗਤ ਕਰਕੇ APO madam ਨਾਲ ਜੀ।
ਹੂੰ ਹੂੰ। ਹਾਜ਼ਰੀਆਂ ਵੀ ਪਈਆਂ ਹੋਈਆਂ ਨੇ?
ਹਾਂਜੀ, ਹਾਜ਼ਰੀਆਂ ਆਨਲਾਈਨ ਹੋਏ ਹੋਏ। ਆਹ ਵੇਖੋ ਜੀ, 52 ਬੰਦਿਆਂ ਦਾ ਆਹ ਹੈ ਜੀ, ਜਿਹੜੇ ਕਿ
ਹਾਂ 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 ਹਾਂ। 100 ਬੰਦੇ।
ਤੇ ਇਹ ਜਿਹੜੇ ਇਹਨਾਂ ਨੇ ਨਜਾਇਜ਼ ਕਢਾਏ, ਕਿਸੇ ਦਾ ਇਹਦੇ ਤੇ ਸਾਈਨ ਨਹੀਂ, ਨਾ ਸਰਪੰਚ ਦੇ, ਨਾ APO, ਨਾ ਦੂਜਿਆਂ ਦੇ, ਕਿਸੇ ਅਫਸਰ ਦੇ, GRS ਦੇ, ਕਿਸੇ ਦੇ ਵੀ ਨਹੀਂ ਸਾਈਨ ਜੀ।
ਹੂੰ ਹੂੰ ਹੂੰ। ਹੂੰ ਹੂੰ।
ਤੇ ਇਹ ਸਰਕਾਰ ਆਪਣੇ ਭ੍ਰਿਸ਼ਟਾਚਾਰ ਖਤਮ ਕਰਨਾ ਚਾਹੁੰਦੀ ਏ।
ਹੁਣ ਤੁਸੀਂ ਆਏ ਇੱਥੇ, ਦੇਖਿਆ ਲੇਬਰ ਦਾ
ਹਾਂਜੀ, ਮੈਨੂੰ ਪਤਾ ਲੱਗਾ ਕਿ ਮਸਟੋਲ ਕੱਢੇ ਹੋਏ ਤੇ ਮੈਂ ਇੱਥੇ ਵੇਖਣ ਆਇਆ ਚੈੱਕ ਕਰਨ ਵਾਸਤੇ, ਤੇ ਇੱਥੇ ਕਿਤੇ ਕੋਈ ਲੇਬਰ ਨਹੀਂ ਲੱਗੀ ਜੀ।
ਹਾਂ ਹਾਂ। ਕਾਗਜ਼ਾਂ 'ਚ ਪਾਇਆ?
ਕਾਗਜ਼ਾਂ 'ਚ ਪਾਏ ਹੋਏ ਜੀ। ਹਾਂਜੀ।
ਲੇਬਰ ਦੀ ਹਾਜ਼ਰੀਆਂ ਵੀ?
ਲੇਬਰ ਦੀ ਹਾਜ਼ਰੀਆਂ ਲੱਗ ਰਹੀਆਂ ਜੀ, ਕੱਲ ਲੱਗੀ ਹੈ ਜੀ।
ਅੱਛਾ, ਇੱਥੇ ਕੋਈ ਲੇਬਰ ਦਾ ਕੰਮ?
ਹਾਂਜੀ। ਇੱਥੇ ਕੋਈ ਕੰਮ ਨਹੀਂ, ਵੇਖੋ ਜੀ, ਆਪ ਤੁਸੀਂ ਚੈੱਕ ਕਰ ਸਕਦੇ ਹੋ, ਕੋਈ ਕੰਮ ਨਹੀਂ ਜੀ।
ਕਿਸ ਤਰ੍ਹਾਂ ਦਾ ਚੂਨਾ ਲੱਗ ਰਿਹਾ ਸਰਕਾਰ ਦੇ ਖਜ਼ਾਨੇ?
ਬਹੁਤ ਤਗੜਾ ਚੂਨਾ ਲੱਗ ਰਿਹਾ ਜੀ ਸਰਕਾਰ ਨੂੰ।
ਹੂੰ ਹੂੰ।
ਤੇ ਸਰਕਾਰ ਤਾਂ ਚਾਹੁੰਦੀ ਏ ਵੀ ਭ੍ਰਿਸ਼ਟਾਚਾਰ ਖਤਮ ਕਰੀਏ, ਪਰ ਆ ਜਿਹੜੇ ਅਫਸਰਸ਼ਾਹੀ ਏ, ਇਹ ਮਿਲੀ ਭੁਗਤ ਕਰਕੇ ਤੇ ਇਹ ਭ੍ਰਿਸ਼ਟਾਚਾਰ ਖਤਮ ਨਹੀਂ ਹੋਣ ਦਿੰਦੇ, ਨਾ ਹੀ ਹੋਣ ਦੇਣਾ ਇਹਨਾਂ ਨੇ ਜੀ।
ਹੂੰ ਹੂੰ। ਹਾਂ ਹਾਂ। ਤੁਹਾਡੇ ਵੀ ਨਹੀਂ ਸਾਈਨ ਹੋਏ ਜਿਹੜੇ ਮਸਟੋਲ ਨਿਕਲੇ?
ਨਾ ਜੀ ਨਾ, ਨਹੀਂ ਹੋਏ ਜੀ, ਸਾਰੇ ਜਾਲੀ ਜੀ।
ਸਾਰੇ ਜਾਲੀ ਨੇ?
ਮੈਂ ਤਾਂ ਜੇ ਉਹ ਛੱਪੜ ਦਾ ਪ੍ਰੋਜੈਕਟ ਸੀਗਾ ਜੀ, ਜਿਹੜਾ ਪਾਣੀ ਆਣ ਕਰਕੇ ਤੇ ਛੱਪੜ ਦੇ ਸੀਵਰੇਜ ਲੋੜ ਗਿਆ ਸੀ ਤੇ ਕੁਝ ਬੰਨ ਟੁੱਟ ਗਿਆ ਹੁੰਦਾ ਛੱਪੜ ਦਾ।
ਹੂੰ ਹੂੰ। ਹੂੰ ਹੂੰ। ਹੂੰ ਹੂੰ।
ਉੱਥੇ ਮੈਂ ਆਪ ਪੈਸੇ ਲਾ ਕੇ ਇਕੱਠੇ ਕਰਕੇ ਤੇ ਉਹ ਨਗਦ ਲਾ ਰਹੇ ਜੀ ਅਸੀਂ ਬੰਨ ਬੰਨਣ, ਤੇ ਉੱਥੋਂ ਮਸਟੋਲ ਨਿਕਲੇ ਕਈ ਕਾਫੀ।
ਹੂੰ ਹੂੰ।
ਉੱਥੇ ਕੰਮ ਜਮ੍ਹਾਂ ਨਹੀਂ ਹੋਇਆ ਜੀ, ਨਹੀਂ ਹੋਇਆ ਜੀ।
ਕਾਫੀ ਉਹ ਉੱਥੇ ਵੀ ਨਹੀਂ ਹੋਇਆ?
ਤੇ ਸਾਡੇ ਮਸਟੋਲ ਤਾਂ APO ਕੱਢਣ ਹੀ ਨਹੀਂ ਦਿੰਦੀ।
ਹੂੰ।
ਜੋ ਅਸੀਂ ਡਿਮਾਂਡ ਦੇ ਕੇ ਆਉਨੇ ਆ, APO madam ਕਹਿੰਦੀ ਐਵੇਂ ਮਸਟੋਲ ਥੋੜਾ ਨਿਕਲਦੇ ਆ, ਤੁਹਾਨੂੰ ਪਤਾ ਹੀ।
ਤੇ ਇਹ ਕਿਵੇਂ ਨਿਕਲੇ ਨੇ ਕੋਈ ਸਿਆਸੀ?
ਇਹ ਪਤਾ ਨਹੀਂ ਜੀ ਕਿਵੇਂ ਇਹਨਾਂ ਸਿਆਸੀ ਬੰਦੇ ਨੇ ਤੇ ਕੁਝ ਦੇਣ ਲੈਣ ਕਰਦੇ ਹੋਣੇ ਆ ਜੀ।
ਇਹ ਸਿਆਸੀ ਬੰਦੇ ਨਾਲ। ਹਾਂ ਹਾਂ।
ਤੇ ਆਪਾਂ ਦੇਣ ਲੈਣ ਕਰੀਦਾ ਨਹੀਂ। ਮੈਡਮ ਮੈਨੂੰ ਕਹਿੰਦੀ ਵੀ ਤੁਹਾਨੂੰ ਪਤਾ ਹੈ ਜਿਵੇਂ ਪੈਸੇ ਨਿਕਲਦੇ ਮਸਟਰੋਲ ਉਸ ਤਰ੍ਹਾਂ ਕਢਾਓ।
ਹੂੰ
ਮੈਂ ਕਿਹਾ ਕਿਸ ਤਰ੍ਹਾਂ ਕਢਾਈ? ਮੈਂ ਕਿਹਾ ਡਿਮਾਂਡ ਫਾਰਮ ਤੇ ਡਿਮਾਂਡ ਫਾਰਮ ਦਿੱਤਾ ਉੱਤੇ ਮੋਹਰ ਲੱਗੀ, ਸਾਰਾ ਕੁਝ ਹੋਇਆ ਹੋਇਆ ਹੈ।
ਹੂੰ ਹੂੰ।
ਪਰ ਉਹ ਕਹਿੰਦੀ ਨਹੀਂ, ਇਸ ਤਰ੍ਹਾਂ ਨਹੀਂ। ਉਹਦਾ ਮਤਲਬ ਸੀ ਕਿ ਪੈਸੇ ਮੇਰੇ ਨਾਲ ਗੱਲ ਕਰਨੀ।
ਹੂੰ ਹੂੰ।
ਮੈਂ ਕਿਹਾ ਮੈਂ ਤਾਂ ਕੰਮ ਕਰਾਉਣਾ ਬੰਦਿਆਂ ਤੋਂ।
APO ਕੌਣ ਹੈ?
APO Meenu madam ਜੀ, ਮੀਨੂ ਸ਼ਰਮਾ।
ਇਹ ਕਢਵਾ ਰਹੀ ਹੈ?
ਹਾਂਜੀ, ਇਹ ਜੀ ਅਸੀਂ ਤਾਂ ਕੋਈ ਡਿਮਾਂਡ ਦੇ ਕੇ ਆਈਏ ਜੀ, ਉਹ ਉਸੇ ਟਾਈਮ ਚੱਕ ਕੇ ਲੈ ਜਾਂਦੇ ਜੀ, ਦਿੰਦੇ ਹੀ ਨਹੀਂ, ਉੱਥੇ ਪਤਾ ਹੀ ਨਹੀਂ।
ਹੂੰ ਹੂੰ।
ਹਾਂਜੀ, ਚੋਰੀ। ਇਸ ਤੋਂ ਪਹਿਲਾਂ ਇੱਕ ਹੋਰ ਦੱਸਾਂ ਜੀ, ਅਖਲ GRSA ਉਹਨਾਂ ਨੂੰ ਭੇਜਿਆ, ਮੈਡਮ ਕਹਿੰਦੀ ਵੀ ਨਹੀਂ, ਤੁਸੀਂ ਪਿੰਡ ਭਰ ਕੇ ਆਓ। ਉਹਨੇ ਗੁਰਦੁਆਰੇ ਵਿੱਚ ਆਵਾਜ਼ ਮਾਰ ਕੇ ਡਿਮਾਂਡ ਲਿਖੀ ਸੀ ਤੇ ਬਾਅਦ ਚ ਉਹ ਵੀ ਨਹੀਂ ਕੱਢਿਆ ਜੀ ਉਹਨੇ, APO madam ਨੇ।
ਹੁਣ ਇਹਨਾਂ ਤੇ ਕੋਈ ਸਰਕਾਰ ਨੂੰ ਸਖਤ ਨੋਟਿਸ ਲੈਣਾ ਚਾਹੀਦਾ ਕੋਈ?
ਮੈਂ ਤਾਂ ਭਗਵੰਤ ਮਾਨ ਜੀ ਨੂੰ ਵੀ ਕਹਿਣਾ, MLA ਸਾਹਿਬ ਨੂੰ ਵੀ ਕਹਿ ਰਿਹਾ ਕਿ ਇਹਨਾਂ ਤੇ ਨਕੇਲ ਪਾਈ ਜਾਵੇ ਤੇ ਇਹਨਾਂ ਨੂੰ ਆ ਜਿਹੜੇ ਭ੍ਰਿਸ਼ਟਾਚਾਰ ਕਰ ਰਹੇ ਨੇ ਜਾਂ ਕੋਈ ਚੂਨਾ ਲਾ ਰਹੇ ਨੇ ਸਰਕਾਰ ਨੂੰ, ਇਹਨਾਂ ਤੇ ਪੂਰਾ ਸ਼ਿਕੰਜਾ ਕੱਸਿਆ ਜਾਵੇ।
ਹੂੰ ਹੂੰ। ਹਾਂ ਹਾਂ। ਹੂੰ ਹੂੰ। ਹੂੰ ਹੂੰ।
ਹਾਂਜੀ।
ਸਰ ਜੀ, ਅਸੀਂ ਇੱਥੇ ਪਹੁੰਚੇ ਹਾਂ।
ਕੀ ਨਾਮ ਕੀ ਤੁਹਾਡਾ?
ਰਤਨ ਸਿੰਘ ਸਰ।
ਰਤਨ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਚਾਂਦੀ ਵਾਲੇ ਦੇ ਜੀ।
ਤੇ ਕੀ ਕਰਦੇ ਤੁਸੀਂ?
ਅਸੀਂ ਮਿਹਨਤ ਮਜ਼ਦੂਰੀ ਕਰਨੇ ਸਰ।
ਕਿੱਥੇ ਕਰਦੇ ਹੋ?
ਕਿੱਥੇ ਅਸੀਂ ਜਿੱਥੇ ਸਾਨੂੰ ਮਿਲ ਜਾਵੇ।
ਹੂੰ ਹੂੰ
ਜੇ ਹੁਣ ਸਾਨੂੰ ਪਤਾ ਲੱਗਾ ਵੀ ਅਸੀਂ ਨਰੇਗਾ ਦਾ ਕੰਮ ਸਾਨੂੰ ਸਾਡੇ ਪਿੰਡ ਦਾ ਸਾਨੂੰ ਮਿਲਦਾ ਹੈ ਤੇ ਸਾਨੂੰ ਸਾਡੀਆਂ ਹਾਜ਼ਰੀਆਂ ਵੀ ਐਵੇਂ ਨਜਾਇਜ਼ ਲਾਈ ਜਾਂਦੇ ਨੇ।
ਹੂੰ ਹੂੰ
ਤੇ ਜਦੋਂ ਸਾਡੇ ਪੈਸੇ ਖਾਤੇ 'ਚ ਆ ਗਏ ਤੇ ਨਾ ਸਾਨੂੰ ਆਖਣਾ ਪੈਸੇ ਦਿਓ ਜੀ, ਅੱਧ ਦੇ ਦਿਓ ਤੁਸੀਂ।
ਇੱਥੇ ਕੰਮ ਕਿੱਥੇ ਚੱਲ ਰਿਹਾ ਹੈਗਾ?
ਇੱਥੇ ਕੰਮ ਜੀ ਆ ਹੈਡ ਤੇ ਕਹਿੰਦੇ ਨੇ ਚੱਲ ਰਿਹਾ ਹੈ। ਸਾਨੂੰ ਪਤਾ ਲੱਗਾ ਹੈਡ ਤੇ ਅਸੀਂ ਆਏ ਹਾਂ। ਅਸੀਂ ਵੇਖਿਆ, ਰਾਤ ਸਰਪੰਚ ਨੂੰ ਗੱਲ ਕੀਤੀ ਵੀ ਸਰਪੰਚ ਸਾਹਿਬ ਵੀ ਉੱਥੇ ਨਰੇਗਾ ਦਾ ਆਪਣਾ ਕੰਮ ਚੱਲਦਾ ਪਿਆ।
ਹੂੰ
ਸਰਪੰਚ ਨੇ ਕਿਹਾ ਵੀ ਚੱਲਦਾ ਪਿਆ ਤਾਂ ਆਪਾਂ ਚੈੱਕ ਕਰ ਲੈਂਦੇ ਹਾਂ।
ਹੂੰ ਹੂੰ
ਤੇ ਸਰਪੰਚ ਨੂੰ ਨਾਲ ਲਿਆਂਦਾ, ਕੋਈ ਇੱਥੇ ਬੰਦਾ ਨਹੀਂ। ਕੱਲ੍ਹ 75 ਬੰਦੇ ਦੀ ਸ਼ਾਮ ਨੂੰ ਹਾਜ਼ਰੀ ਲੱਗੀ ਏ।
ਹੂੰ।
ਸਭ ਗਲਤ ਕੰਮ ਹੋ ਰਹੇ ਨੇ ਸਰ। ਸਾਨੂੰ ਤਾਂ ਸਾਡਾ ਹੱਕ ਮਿਲਣਾ ਚਾਹੀਦਾ ਜਿਹੜਾ 100 ਦਿਨ ਸਾਨੂੰ ਮਿਲਦਾ ਹੈ। ਅਸੀਂ ਕੰਮ ਕਰਨਾ ਚਾਹੁੰਦੇ ਹਾਂ।
ਇੱਥੇ ਬੂਟੇ ਵੀ ਉਵੇਂ ਸੀ?
ਹਾਂਜੀ, ਆਹ ਬੂਟੇ ਝਾੜੀਆਂ ਸਭ ਉਵੇਂ ਹੀ ਖੜੀਆਂ ਨੇ, ਕੋਈ ਇੱਥੇ ਤੀਲਾ ਵੀ ਨੀ ਟੁੱਕ ਹੋਇਆ।
ਆਹ ਬੂਟੇ ਝੜ ਗਏ। ਤੇ ਕਾਗਜ਼ਾਂ
ਕਾਗਜ਼ਾਂ ਵਿੱਚ 100 ਬੰਦੇ ਦਾ ਮਸਟੋਲ ਪਹਿਲਾਂ ਇਹਨਾਂ ਕਢਾ ਲਿਆ ਤੇ 75 ਦਾ ਹੁਣ ਚੱਲਦਾ ਪਿਆ ਜਿਹੜਾ ਕੱਲ੍ਹ 5 ਤਰੀਕ ਨੂੰ ਹਾਜ਼ਰੀ ਲੱਗੀ ਏ।
ਹੂੰ ਹੂੰ
ਉਹ ਬੰਦੇ 10 ਦਿਨ ਲਾਏ।
ਹਾਂ,
ਇਹ ਉਹ ਹੁਣ ਜਿਹੜਾ ਸਰਕਾਰ ਨੂੰ ਕਿਸ ਤਰ੍ਹਾਂ ਦਾ ਚੂਨਾ ਲੱਗ ਰਿਹਾ?
ਸਰਕਾਰ ਨੂੰ ਤਾਂ ਹੁਣ ਬਹੁਤ ਲੱਖਾਂ ਰੁਪਈਆਂ ਦਾ ਚੂਨਾ ਇਹ ਲਾ ਰਹੇ ਨੇ ਅਫਸਰਸ਼ਾਹੀ।
ਹੂੰ ਹੂੰ
ਇਹਨਾਂ ਨੇ ਹੁਣ ਜਦੋਂ ਮਾੜੇ ਬੰਦੇ ਨੂੰ ਕੰਮ ਦੇਣਾ ਨਹੀਂ, ਜਿਹੜੇ ਕੋਠੀਆਂ ਦੇ ਵਿੱਚ ਅੰਦਰ ਬੈਠੇ ਨੇ ਉਹਨਾਂ ਨੂੰ ਪੈਸੇ ਅੰਦਰ ਖਾਤੇ ਮਿਲਦੇ ਨੇ, ਉਹ ਖਾਤੇ 'ਚ ਆਉਂਦੇ ਨੇ, ਉਹ ਅੱਧ ਚੁੱਪ ਕਰਕੇ ਦੇ ਦਿੰਦੇ ਨੇ ਤੇ ਉਹ ਉਹਨਾਂ ਨੂੰ ਕੀ ਹੈ।
ਹੂੰ ਹੂੰ
ਤੇ ਗਰੀਬ ਬੰਦੇ ਧੱਕੇ ਖਾਂਦੇ ਫਿਰਦੇ ਨੇ। ਚਲੋ ਜੀ ਸਰੋਂ ਵੱਢਣ ਰਾਜਸਥਾਨ, ਚਲੋ ਜੀ ਛੋਲੇ ਵੱਢਣ ਰਾਜਸਥਾਨ।
ਇੱਥੇ ਕੋਈ ਲੇਬਰ ਨਹੀਂ ਲੱਗੀ?
ਇੱਥੇ ਲੇਬਰ ਕੋਈ ਨਹੀਂ, ਇੱਥੇ ਲੇਬਰ ਕੋ ਹਰ ਕੰਮ ਹੀ ਕੋਈ ਨਹੀਂ ਤੁਹਾਡੇ ਵਾਸਤੇ।
ਕਾਗਜ਼ਾਂ 'ਚ ਪਿਆ।
ਕਾਗਜ਼ਾਂ 'ਚ ਪਾਈ ਜਾਂਦੇ ਨੇ।
ਹੂੰ
ਹਾਂਜੀ, ਆਹ ਵੇਖ ਲਓ ਮਸਟੋਲ ਦਾ ਇਹਨਾਂ ਪਾਇਆ 100 ਬੰਦੇ ਦਾ ਮਸਟੋਲ।
ਹੂੰ। ਕੀ ਮੰਗ ਹੁਣ ਵੀ?
ਮੰਗ ਇਹਨਾਂ ਅਫਸਰਾਂ ਨਾਲ ਤੇ ਜਿਹੜੇ ਕੰਮ ਬੰਦ ਕਰਿੰਦੇ ਕਰਾਵਣ ਵਾਲਿਆਂ ਨਾਲ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਸਰ।
ਹੂੰ
ਜਾਇਜ਼ ਕੰਮ ਹੋਣਾ ਚਾਹੀਦਾ,
ਹਾਂ, ਜਾਇਜ਼ ਕੰਮ ਹੋਣੇ ਚਾਹੀਦੇ ਇਹਨਾਂ ਨੇ।
ਜਿਹੜਾ ਕੰਮ ਕਰੇ ਉਹਦੀ ਲੇਬਰ ਆ।
ਹਾਂ, ਇੱਥੇ ਮੌਕੇ ਤੇ ਬੰਦੇ ਜੋ ਕੰਮ ਕਰੇ ਮੌਕੇ ਤੇ ਬੰਦਾ ਹੋਵੇ।
ਕੀ ਨਾਮ ਤੁਹਾਡਾ?
ਸਰ, ਮੇਰਾ ਨਾਮ ਜੀਤ ਸਿੰਘ।
ਜੀ ਸਿੰਘ, ਤੁਸੀਂ ਇੱਥੇ ਦੇਖਿਆ ਕੀ ਮਸਲਾ?
ਹਾਂਜੀ ਸਰ, ਇਹ ਪਿੰਡ ਚਾਂਦੀਵਾਲ ਚੋਂ 75 ਬੰਦੇ ਦਾ ਮਾਸਟਰ ਜਿਹੜਾ ਹੈ, ਨਿਕਲਿਆ ਹੋਇਆ ਕਾਗਜ਼ਾਂ ਦੇ ਵਿੱਚ ਤੇ ਜਿਨ੍ਹਾਂ ਦੀ ਅਟੈਂਡੈਂਸ ਹੈ ਇੱਥੇ ਬੰਨ ਤੇ ਜਿੱਥੋਂ BSF post ਤੋਂ ਲੈ ਕੇ ਅਲੀਕ ਤੱਕ ਦਾ ਕੰਮ ਜੋ ਸੈਂਕਸ਼ਨ ਹੋਇਆ ਹੈ।
ਹੂੰ ਹੂੰ ਹੂੰ
ਪਰ ਇਸ ਤੋਂ ਪਹਿਲਾਂ ਇਹਨਾਂ 22 ਤਰੀਕ ਨੂੰ 100 ਬੰਦੇ ਦਾ ਮਾਸਟਰ ਕਢਾ ਕੇ ਇਹਨਾਂ ਅਟੈਂਡੈਂਸਾਂ ਜਾਲੀ ਲਾ ਕੇ ਆਨਲਾਈਨ ਕਰਾਇਆ ਬਿਨਾਂ ਕਿਸੇ ਅਫਸਰ ਦੇ ਸਾਈਨਾਂ ਤੋਂ।
ਹੂੰ
ਕੋਈ ਇੱਥੇ ਕੰਮ ਨਹੀਂ ਹੋਇਆ। ਅਸੀਂ ਅੱਜ ਮੌਕੇ ਤੇ ਆ ਕੇ ਵੇਖਿਆ ਵੀ ਕੋਈ ਲੇਬਰ ਲੱਗੀ ਕਿਤੇ ਨਾ ਹੀ।
ਹੂੰ
ਪਿੱਛੇ ਜਿਹੜਾ 100 ਬੰਦੇ ਦਾ ਮਾਸਟਰ ਨਿਕਲਿਆ ਸੀ, ਨਾ ਹੀ ਉਹ ਕੋਈ ਇੱਥੇ ਕੰਮ ਲੱਗਿਆ ਤੇ ਨਾ ਹੀ ਹੁਣ ਜਿਹੜਾ 75 ਬੰਦੇ ਦਾ ਮਾਸਟਰ ਅੱਜ ਦੀ ਡੇਟ ਵਿੱਚ ਚੱਲ ਰਿਹਾ, ਉਹ ਵੀ ਇੱਥੇ ਕੋਈ ਇੱਕ ਬੰਦਾ ਵੀ ਕੰਮ ਤੇ ਨਹੀਂ ਹੈਗਾ ਜੀ।
ਹੂੰ ਹੂੰ ਤੇ ਕਿੱਥੋਂ ਕਿੱਥੋਂ ਲੈ ਕੇ ਕਿੱਥੋਂ ਤੱਕ ਕੰਮ ਮਿਲਿਆ?
ਨਜਾਇਜ਼ ਹਾਜ਼ਰੀ। ਸਾਨੂੰ ਕੰਮ ਸਰ ਇੱਥੋਂ ਆ BSF post ਜਿਹੜਾ ਹੁਸੈਨੀ ਵਾਲਾ ਬਾਰਡਰ ਤੋਂ ਲੈ ਕੇ ਅਲੀ ਕੇ ਤੱਕ ਦਾ ਕੰਮ ਹੈ ਜੀ।
ਬੰਨ ਦੀ ਸਫਾਈ?
ਹਾਂ, ਬੰਨ ਦੀ ਸਫਾਈ ਵਾਸਤੇ ਕੰਮ ਹੈ, ਪਰ ਇੱਥੇ ਦਾ ਬੰਨ ਦੀ ਸਫਾਈ ਤੇ ਛੱਡੋ, ਇੱਥੇ ਇੱਕ ਤੀਲਾ ਵੀ ਨਹੀਂ ਕਿਸੇ ਨੇ ਪੁੱਟਿਆ ਹੈ।
ਹੂੰ
ਹਾਲਾਂਕਿ ਜਿੱਥੇ ਟੈਂਟ ਲੱਗਦੀ ਏ ਉਹ ਜਗ੍ਹਾ ਵੀ ਸੇਫ ਨਹੀਂ ਹੈਗੀ, ਉੱਥੇ ਵੀ ਇੰਨਾ ਝਾੜੀਆਂ ਬੂਟੇ ਅਜੇ ਵੀ ਉੱਥੇ ਉਵੇਂ ਹੀ ਖੜ੍ਹੇ ਆ।
ਹੂੰ ਹੂੰ।
ਟੋਟਲ ਕੁੱਲ ਮਿਲਾ ਕੇ 175 ਬੰਦੇ ਦਾ ਕੰਮ ਇੱਥੇ ਚੱਲ ਰਿਹਾ, ਲੇਕਿਨ ਕੰਮ ਇੱਕ ਬੰਦੇ ਦਾ ਵੀ ਇੱਥੇ ਨਹੀਂ ਹੋਇਆ ਜੀ।
ਤੇ ਕਿਸ ਤਰ੍ਹਾਂ ਸਰਕਾਰੀ ਬਾਬੂ ਮਿਲੀ?
ਸਾਰੇ ਕੁਝ ਸਿਆਸੀ ਬੰਦੇ ਰਲ ਕੇ ਅਫਸਰਸ਼ਾਹੀ ਨਾਲ ਇਹ ਸਾਰਾ ਕੁਝ ਕਰਵਾ ਰਹੇ ਨੇ ਤੇ ਜਿਹੜਾ ਸਰਕਾਰ ਨੂੰ ਲੱਖਾਂ ਰੁਪਏ ਦਾ ਚੂਨਾ ਲਗਾ ਰਹੇ ਨੇ। ਤੇ ਸਰਕਾਰ ਤਾਂ ਕਹਿੰਦੀ ਹੈ ਕਰਪਸ਼ਨ ਖਤਮ ਕਰਨ ਵਾਸਤੇ, ਭ੍ਰਿਸ਼ਟਾਚਾਰ ਖਤਮ ਕਰਨ ਵਾਸਤੇ, ਪਰ ਇੱਥੇ ਭ੍ਰਿਸ਼ਟਾਚਾਰ ਤਾਂ ਹੋਰ ਵੀ ਵੱਧ ਰਿਹਾ ਜੀ।
ਕਾਰ ਹੂੰ ਹੂੰ। ਤੇ ਸਰਕਾਰੀ ਖਜ਼ਾਨੇ ਨੂੰ ਚੂਨਾ ਲੱਗ
ਸਰ, ਸਰਕਾਰੀ ਖਜ਼ਾਨੇ ਨੂੰ ਚੂਨਾ ਲੱਗ ਰਿਹਾ, ਲੱਖਾਂ ਦਾ ਚੂਨਾ ਲਾ ਰਹੇ ਨੇ ਜੀ। ਅਸੀਂ ਕੰਮ ਚਾਹੁੰਦੇ ਹਾਂ, ਸਾਨੂੰ ਕੰਮ ਨਹੀਂ ਮਿਲਦਾ ਤੇ ਜਿਹੜਾ ਨਜਾਇਜ਼ ਨਜਾਇਜ਼ ਕੰਮ ਚੱਲੀ ਜਾਂਦੇ ਨੇ, ਜਾਇਜ਼ ਕੋਈ ਕੰਮ ਹੋ ਨਹੀਂ ਰਿਹਾ ਜੀ।
ਸਰਕਾਰ ਵੀ ਇਹਨਾਂ ਤੇ ਕੋਈ ਹੋਣੀ ਚਾਹੀਦੀ।
ਹਾਂ ਸਰ, ਇਹਨਾਂ ਦੀ ਬਣਦੀ ਜੋ ਕਾਰਵਾਈ ਕੀਤੀ ਜਾਵੇ ਤੇ ਜੋ ਇਹਨਾਂ ਦਾ ਪਿੱਛੇ ਮਾਸਟਰ ਨਿਕਲੇ ਉਹਨਾਂ ਦੀ ਇਨਕੁਆਇਰੀ ਕੀਤੀ ਜਾਵੇ, ਕਿੱਥੇ ਕੰਮ ਹੋਇਆ, ਕਿੰਨਾ ਦੀ ਮਿਲੀ ਭੁਗਤਣਾ ਹੋਇਆ, ਉਹਨਾਂ ਤੇ ਜੋ ਬਣਦੀ ਕਾਰਵਾਈ ਕੀਤੀ ਜਾਵੇ।
ਹੂੰ। ਰਮਨ ਜੀ, ਜਿਹੜਾ ਤੁਹਾਡੇ ਕੋਲ ਜਿਹੜਾ ਮਨਰੇਗਾ ਦਾ ਕੰਮ ਚੱਲ ਰਿਹਾ, ਉਹਦੇ 'ਚ ਕੋਈ ਚੈਕਿੰਗ ਕਰ ਰਹੇ ਹੋ ਕਿਸੇ ਤਰ੍ਹਾਂ ਦੀ?
ਹਾਂਜੀ, ਸਾਡੀ ਟੀਮ ਆ, ਅਸੀਂ ਮੌਕੇ 'ਤੇ ਚੈਕਿੰਗ ਕਰਦੇ ਹਾਂ, ਰੂਟੀਨ ਵਾਈਜ਼ ਹੁੰਦੀ ਰਹਿੰਦੀ ਚੈਕਿੰਗ।
ਹਾਂਜੀ। ਹੂੰ। ਕੁਛ ਜਿਹੜੇ ਆ ਜਾਲੀ ਮਸਟੋਲ ਜਿਹੜੇ ਕੱਢ ਕੇ ਉੱਥੇ ਹਾਜ਼ਰੀਆਂ ਵੀ ਲਗਾਈਆਂ ਜਾ ਰਹੀਆਂ, ਆਨਲਾਈਨ ਵੀ ਕੀਤੀ, ਉਹਨਾਂ ਬਾਰੇ ਕੀ ਰਿਪੋਰਟ ਬਣਾ ਰਹੇ?
ਜਿਹੜੀ ਸ਼ਿਕਾਇਤ ਪ੍ਰਾਪਤ ਹੁੰਦੀ ਹੈ ਨਾ ਜੀ, ਉਹਦੀ ਅਸੀਂ ਬਰੀਕੀ ਨਾਲ ਜਾਂਚ ਕਰ ਰਹੇ ਹਾਂ।
ਹਾਂ ਹਾਂ। ਹਾਂ।
It will take some time. ਇਹਦੀ ਜੋ ਵੀ ਸਾਨੂੰ ਸ਼ਿਕਾਇਤਾਂ ਆਉਂਦੀਆਂ, ਉਹਦੀ ਅਸੀਂ ਪ੍ਰੋਪਰ ਇਨਕੁਆਇਰੀ ਕਰਦੇ, ਜੇ ਕੋਈ ਦੋਸ਼ੀ ਪਾਇਆ ਜਾਂਦਾ ਉਹ 'ਤੇ ਅਸੀਂ ਕਾਰਵਾਈ ਵੀ ਕਰਾਂਗੇ।
ਤੇ ਮਨਰੇਗਾ ਦਾ ਜਿਹੜਾ ਕੰਮ ਚੱਲ ਰਿਹਾ, ਉੱਥੇ ਵੀ ਤੇ ਹਾਜ਼ਰੀਆਂ ਲਾਈਆਂ ਜਾ ਰਹੀਆਂ, ਬੰਦੇ ਤਾਂ ਉੱਥੇ ਹਾਜ਼ਰ ਨਹੀਂ ਕੋਈ ਵੀ।
ਦੇਖੋ ਜੀ, ਇਹ ਤਾਂ ਮੌਕਾ ਵੇਖ ਕੇ ਪਤਾ ਲੱਗੂਗਾ ਨਾ, ਜਿੱਦਾਂ ਤੁਸੀਂ ਕਿਤੇ ਕੋਈ ਸ਼ਿਕਾਇਤ ਆਉਂਦੀ ਹੈ ਸਾਡੀ, ਉਹ ਉਸ 'ਚ ਜਿਹੜਾ ਕੰਮ ਨਹੀਂ ਹੋਇਆ, ਉਹ ਸਾਡਾ ਜੇਈ ਵੈਰੀਫਾਈ ਕਰੂਗਾ ਵੀ ਇਸ ਜਗ੍ਹਾ 'ਤੇ ਕੰਮ ਹੋਇਆ ਜਾਂ ਨਹੀਂ ਹੋਇਆ।
ਕੋਈ ਕੰਮ ਵੀ ਨਹੀਂ ਹੋਇਆ।
ਮੌਕਾ ਵੇਖ ਕੇ ਸਾਡੀ ਟੀਮ ਰਿਪੋਰਟ ਪ੍ਰਾਪਤ ਕਰੂਗੀ, ਫਿਰ ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ।
ਇਸ ਤਰ੍ਹਾਂ ਦੀ ਕਈ ਵਾਰੀ ਜਿਹੜੀ ਲਾਪਰਵਾਹੀ ਆ ਜਾਂਦੀ, ਜਿਵੇਂ ਪੇਮੈਂਟ ਖਾਤਿਆਂ 'ਚ ਚਲੀ ਜਾਂਦੀ, ਕਈ ਲੱਖਾਂ ਖਾਤਿਆਂ 'ਚ ਜਿਹੜੇ ਚਲੇ ਜਾਂਦੇ ਕਈਆਂ ਦੇ, ਤੇ ਉਹਦੇ ਬਾਰੇ ਕੀ ਜਾਂਚ ਕਰੋਗੇ?
ਹੂੰ ਹੂੰ ਦੇਖੋ ਜੀ, ਜਿਵੇਂ ਮਾਮਲਾ ਸਾਡੇ ਸਾਹਮਣੇ ਆਉਂਦਾ, ਉਹਦੀ ਅਸੀਂ ਜਾਂਚ ਕਰਾਂਗੇ। ਜੇ ਕੋਈ ਗਲਤ ਪਾਇਆ ਜਾਂਦਾ, ਜਿਹੜੀ ਬਣਦੀ ਰਿਕਵਰੀ ਉਹ ਵੀ ਕੀਤੀ ਜਾਊਗੀ।
ਹੂੰ ਹੂੰ।
ਹੂੰ।
ਕੋਈ ਕਾਰਵਾਈ ਵੀ ਕੀਤੀ ਜਾਏਗੀ ਜਿਹੜੇ
ਬਿਲਕੁਲ ਜੀ, ਜਿਹੜੇ ਦੋਸ਼ੀ ਪਾਏ ਜਾਣਗੇ ਉਹਨਾਂ 'ਤੇ ਕਾਰਵਾਈ ਵੀ ਹੋਊਗੀ, ਜਿਹੜੀ ਰਿਕਵਰੀ ਬਣਦੀ ਆ ਗੌਰਮੈਂਟ ਵੱਲੋਂ, ਉਹ ਰਿਕਵਰੀ ਵੀ ਕੀਤੀ ਜਾਊਗੀ।
ਮਸਟੋਲ ਵੀ ਹੁਣ ਕੱਢੇ ਜਾ ਰਹੇ ਬਿਨਾਂ ਸਾਈਨਾਂ ਤੋਂ, ਉਹਨਾਂ ਬਾਰੇ ਕੀ ਕਰ ਰਹੇ?
ਦੇਖੋ ਜੀ, ਮੇਰੇ ਨੋਟਿਸ 'ਚ ਨਹੀਂ ਇਹ ਗੱਲ ਆਈ ਬਿਨਾਂ ਸੈਲਾਂ।
ਹੂੰ
ਜਿਹੜੇ ਮਸਟਰੋਲ ਵਗੈਰਾ ਇਸ਼ੂ ਕਰਦੇ ਆ ਜਾਂ ਜਿਹੜੇ ਕੰਮ ਚਲਾਏ ਜਾਂਦੇ, ਉਹ ਬਲਾਕ ਪੱਧਰ ਤੋਂ ਉਹਦੀ ਜ਼ਿਆਦਾ ਜਿਹੜੀ closely micro monitoring block level ਤੋਂ ਕੀਤੀ ਜਾਂਦੀ, ਕਿਉਂਕਿ ਸਾਰਾ ਸਟਾਫ ਹੈ ਨਾ ਜਿਹੜਾ ਬਲਾਕ 'ਤੇ ਬੈਠਦਾ, ਜਿਹੜੇ ਮਸਟਰੋਲ ਜਾਰੀ ਕਰਾਉਂਦੇ ਆ ਜਾਂ ਹਾਜ਼ਰੀ ਲਾਉਂਦੇ, ਉਹ ਸਾਰੇ ਬਲਾਕ 'ਤੇ ਹੀ ਬੈਠਦੇ ਆ।
ਹੂੰ ਹੂੰ।
ਅਸੀਂ ਤਾਂ ਇੱਥੋਂ ਰੂਟੀਨ ਵਾਈਜ਼ ਚੈਕਿੰਗ ਕਰਦੇ ਆ, ਜਾਂ ਕੋਈ ਸ਼ਿਕਾਇਤ ਸਾਡੇ ਕੋਲੇ ਆਉਂਦੀ, ਫਿਰ ਅਸੀਂ ਉਹਦੀ ਪੜਤਾਲ ਕਰ ਲੈਂਦੇ ਹਾਂ।
ਜ਼ਿਆਦਾਤਰ ਇਹ ਸਾਰਾ ਮੋਨੀਟਰ ਕਰਨਾ ਸਾਡਾ ਜਿਹੜਾ ਬਲਾਕ ਲੈਵਲ ਦਾ ਸਟਾਫ ਆ ਜਾਂ ਵੀਡੀਓ ਸਾਹਿਬਾਨ ਆ, ਉਹ ਦੇਖਦੇ ਸਾਰਾ ਮੈਟਰ।
ਕਿਉਂਕਿ ਇੱਕ ਇਸ ਖਜ਼ਾਨੇ ਨੂੰ ਲੱਖਾਂ ਰੁਪਏ ਦਾ ਚੂਨਾ ਲੱਗ ਰਿਹਾ, ਉਹਦੇ ਬਾਰੇ ਵੀ ਕੋਈ ਪੜਤਾਲ ਕੀਤੀ ਤੁਸੀਂ?
ਦੇਖੋ ਜੀ, ਜਿੱਦਾਂ ਕੋਈ ਸ਼ਿਕਾਇਤ ਆਉਂਦੀ ਆ ਸੁਖਚੈਨ ਜੀ, ਉਹਦੇ ਤੇ ਅਸੀਂ ਕਾਰਵਾਈ ਕਰਾਂਗੇ, ਪੜਤਾਲ ਵੀ ਕਰਾਂਗੇ।
ਕੋਈ ਕਾਰਵਾਈ ਵੀ ਕੀਤੀ ਹੈ ਅਜੇ ਤੱਕ ਕਿਸੇ ਤੇ?
ਕਾਰਵਾਈ ਚੱਲ ਰਹੀ ਹੈ ਜੀ, ਇਨਕੁਆਇਰੀ ਚੱਲ ਰਹੀ, ਜੋ ਇਨਕੁਆਇਰੀ 'ਚ ਸਾਹਮਣੇ ਆਊਗਾ ਉਹਦੇ ਤੇ ਕਾਰਵਾਈ ਕਰਾਂਗੇ ਨਾ। ਜਿਸ ਚੀਜ਼ ਦੀ ਤੁਸੀਂ ਗੱਲ ਕਰ ਰਹੇ ਹੋ, ਜਿਸ ਮੈਟਰ ਦੀ, ਉਹ ਸਾਡੇ ਮਾਮਲਾ ਹੀ ਕੱਲ੍ਹ ਪਰਸੋਂ ਧਿਆਨ 'ਚ ਆਇਆ, ਉਹਦੀ ਹੁਣ ਬਰੀਕੀ ਨਾਲ ਸਾਡੀ ਟੀਮ ਜਾਂਚ ਕਰ ਰਹੀ ਹੈ, ਮੌਕਾ ਵੀ ਵੇਖ ਰਹੇ ਆ।
ਹੂੰ ਹੂੰ। ਤੁਹਾਡਾ ਹੀ ਮਹਿਕਮਾ ਕਰ ਰਿਹਾ, ਉਹਦੇ ਕੋਈ ਕਾਰਵਾਈ ਕੀਤੀ ਜਾਏਗੀ?
ਕਾਰਵਾਈ ਹਲੇ ਰਿਪੋਰਟ ਬਣ ਰਹੀ ਹੈ ਨਾ ਜੀ, ਹਲੇ ਇਨਕੁਆਇਰੀ ਹੋ ਰਹੀ ਹੈ, ਜਦੋਂ ਇਨਕੁਆਇਰੀ ਦੀ ਰਿਪੋਰਟ ਸਾਹਮਣੇ ਆਊਗੀ ਉਦੋਂ ਆਪਾਂ ਕਾਰਵਾਈ ਤੇ ਪਹੁੰਚਾਂਗੇ।
ਹੂੰ ਹੂੰ।
ਹਾਲੇ ਤਾਂ ਅਸੀਂ ਪੜਤਾਲ ਕਰ ਰਹੇ ਹਾਂ।
ਕਾਰਵਾਈ ਵੀ ਕੀਤੀ ਜਾਏਗੀ?
ਕਾਰਵਾਈ ਸ਼ੁਰੂ ਕੀਤੀ ਹੈ, ਪੜਤਾਲ ਸ਼ੁਰੂ ਕਰਤੀ, ਉਹ ਕਾਰਵਾਈ ਹੈ। ਹਾਂਜੀ।